ਸਾਰੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਲਾਕ ਮੁੱਲਾਂਪੁਰ ਦੇ ਇਕਾਈ ਪ੍ਰਧਾਨ, ਸਾਰੇ ਹੀ ਮੈਂਬਰ ਸਾਹਿਬਾਨ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਰਣਬੀਰ ਸਿੰਘ, ਬਲਾਕ ਪ੍ਰਧਾਨ ਮੁੱਲਾਂਪੁਰ ਦਾਖਾ। ਬਾਈ ਜੀ, ਜੇ 2 ਦਿਨ ਜਿਹੜੀ ਘਟਨਾ ਪਹਿਲੋਂ 2 ਦਿਨ ਆਪਣੇ ਵਾਪਰੀ ਸੀ ਸਰਦਾਰ ਹਰਦੀਪ ਸਿੰਘ ਬੋਪਾਰਾਏ ਦੇ ਨਾਲ, ਉਹਨਾਂ ਨੂੰ ਟੋਲ ਵਾਲਿਆਂ ਨੇ ਵੱਧ ਘੱਟ ਬੋਲਿਆ, ਤੇ ਕਿਉਂਕਿ ਇਹ ਬੜੇ ਪੜ੍ਹੇ ਲਿਖੇ ਇਨਸਾਨ ਨੇ, ਕਿਸੇ ਹੋਰ ਨਾਲ ਕੋਈ ਘਟਨਾ ਕੋਈ ਆ ਕੇ ਦੱਸਦਾ ਤਾਂ ਮੰਨ ਲੈਂਦੇ ਵੀ ਕਿਸੇ ਨੇ ਕੋਈ ਵਾਧਾ ਕੀਤਾ ਹੋਊ ਉਹਨਾਂ ਦੇ ਨਾਲ, ਕਿਉਂਕਿ ਸਾਡੇ ਜ਼ਿਲ੍ਹਾ ਯੂਥ ਦੇ ਸੀਨੀਅਰ ਆਗੂ ਨੇ ਉਹ। ਤੇ ਇਸ ਕਰਕੇ ਬੜੀ ਮਨ ਨੂੰ ਠੇਸ ਪੁੱਜੀ ਜਦੋਂ ਉਹਨਾਂ ਨੇ ਸਾਰੀ ਗੱਲਬਾਤ ਸਰਦਾਰ ਅਮਨਦੀਪ ਸਿੰਘ, ਸੀਨੀਅਰ ਮੀਤ ਪ੍ਰਧਾਨ ਸੂਬੇ ਦੇ, ਤੇ ਸਰਦਾਰ Jagroop Singh ਹਸਨਪੁਰ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਲੁਧਿਆਣਾ, ਇਹਨਾਂ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਵੀਡੀਓ ਪਾਈ ਬੋਲ ਕੇ। ਤੇ ਹੋਰ ਵੀ ਸਾਨੂੰ ਵੀ ਕਈ ਸ਼ਿਕਾਇਤਾਂ ਆਈਆਂ ਨੇ ਮੈਨੂੰ ਵੀ, ਬਈ ਯਾਰ ਇਹ ਕਾਰਡ ਵੀ ਦੇਖ ਲੈਂਦੇ ਆ, ਸਾਰਾ ਕੁਝ ਦੇਖ ਕੇ ਸਾਰਾ ਪੂਰਾ ਹੁੰਦਾ, ਬੈਜ ਹੁੰਦਾ, ਬਹੁਤ ਵੱਧ ਘੱਟ ਗੱਲਾਂ ਕਰਦੇ ਆ ਜਿਹੜੀਆਂ ਸਹਿਣਯੋਗ ਨਹੀਂ ਹਨ। ਪਹਿਲੀ ਗੱਲ ਤਾਂ ਮੈਂ ਘੋਰ ਨਿੰਦਾ ਕਰਦਾ ਜੋ ਹਰਦੀਪ ਸਿੰਘ ਨੂੰ, ਸਾਡੇ ਸੀਨੀਅਰ ਲੀਡਰ ਨੂੰ ਇਹ ਮੰਦਾ ਚੰਗਾ ਬੋਲੇ ਆ। ਇਹ ਟੋਲ ਵਾਲਿਆਂ ਨਾਲ ਕੁਝ ਦਿਨ ਪਹਿਲੋਂ ਵੀ, 2 ਕੁ ਮਹੀਨੇ ਹੋ ਗਏ ਹੋਣਗੇ, ਉਦੋਂ ਵੀ ਇਹਨਾਂ ਨੇ ਗੜਬੜ ਕੀਤੀ ਸੀ ਤੇ ਉੱਥੇ ਫਿਰ ਆਪਾਂ ਇਕੱਤਰ ਹੋਏ ਸੀ ਉਦੋਂ। ਇਹ ਫਿਰ ਦੂਜੇ ਲੋਟ ਹੋ ਜਾਂਦੇ ਆ। ਇਸ ਕਰਕੇ ਮੈਂ ਸਾਡੇ ਸਾਰੇ ਹੀ ਦਾਖੇ ਹਲਕੇ ਦੇ ਜਿੰਨੇ ਵੀ ਸਾਡੇ ਆਗੂ ਨੇ, ਮੈਂਬਰ ਸਾਹਿਬਾਨ ਨੇ, ਸਾਡੇ ਸੀਨੀਅਰ ਲੀਡਰ ਨੇ ਤਾਂ ਪਹੁੰਚਣਾ ਹੀ ਪਹੁੰਚਣਾ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਐਤਵਾਰ ਨੂੰ 10 ਵਜੇ ਇਹਨਾਂ ਟੋਲ ਮਾਨਾ ਟੋਲ ਵਾਲਿਆਂ ਨੂੰ ਇਹਨਾਂ ਦੀਆਂ ਕੀਤੀਆਂ ਦਾ ਜਵਾਬ ਦੇਣ ਲਈ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਇਕੱਠ ਕਰਕੇ ਉੱਥੇ ਪਹੁੰਚਣਾ ਤੇ ਫਿਰ ਉੱਥੇ ਵੇਖਾਂਗੇ ਬਈ ਕਿਸ ਤਰ੍ਹਾਂ ਦਾ ਹੈਗਾ। ਆਪਣੇ ਸਰਦਾਰ Jagroop Singh ਹੋਣੀ ਸੀਨੀਅਰ ਨੇ ਸਾਤੋਂ, ਤੇ ਜਿਹੜੇ ਜ਼ਿਲ੍ਹੇ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਸਰਦਾਰ ਅਮਨਜੀਤਦੀਪ ਸਿੰਘ ਲਲਤੋਂ ਸੂਬਾ ਪ੍ਰਧਾਨ ਨੇ, ਤੇ ਉਹ ਵੀ ਪਹੁੰਚਣਗੇ। ਵੱਧ ਤੋਂ ਵੱਧ ਆਪਾਂ ਇਕੱਠ ਕਰਕੇ ਇਹਨਾਂ ਨੂੰ, ਇਹਨਾਂ ਦੀਆਂ ਕਰਤੂਤਾਂ ਦਾ ਆਪਾਂ ਜਵਾਬ ਦੇਣਾ, ਬੰਦੇ ਬਣਾਉਣਾ ਇਹਨਾਂ ਨੂੰ, ਇਹਨਾਂ ਦੀਆਂ ਤਣੀਆਂ ਟਾਈਟ ਕਰਨੀਆਂ ਪੈਣਗੀਆਂ ਆਪਾਂ ਨੂੰ। ਸਾਰੇ ਵੱਧ ਤੋਂ ਵੱਧ ਸਹਿਯੋਗ ਦਿਓ। ਬਹੁਤ ਸ਼ਿਕਾਇਤਾਂ ਆਈਆਂ ਸੀ, ਚਲੋ ਜਦੋਂ ਸਾਡੇ ਲੀਡਰ ਨਾਲ ਹੀ ਹੋ ਗਈ ਤੇ ਫੇਰ ਤਾਂ ਬਹੁਤ ਨਾ ਸਹਿਣਯੋਗ ਇਹ ਗੱਲ ਸੀਗੀ। ਬੜਾ ਸਮਝਦਾਰ ਇਨਸਾਨ ਆ ਸਰਦਾਰ ਹਰਦੀਪ ਸਿੰਘ, ਔਰ ਹੈ ਵੀ ਬੜੇ ਠਰਮੇ ਵਾਲਾ। ਇਸ ਕਰਕੇ ਬਾਈ ਜੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ, ਐਤਵਾਰ 10 ਤਰੀਕ ਨੂੰ, ਐਤਵਾਰ 10 ਵਜੇ ਸਵੇਰੇ, ਸੌਰੀ, ਤੇ ਸਾਰਿਆਂ ਨੇ ਜ਼ਰੂਰ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।